ਇੱਕ ਜੀ ਗਿਰੋਹ ਜਿਹੜਾ ਕੰਮ ਕਰ ਰਿਹਾ ਸੀਗਾ ਸਿਵਲ ਹਸਪੀਟਲ ਵਿੱਚ, ਤੁਸੀਂ ਸਾਰਿਆਂ ਨੇ ਪਹਿਲਾਂ ਸੁਣਿਆ ਹੋਣਾ ਜਾਂ ਪੜ੍ਹਿਆ ਹੋਣਾ ਅਖਬਾਰਾਂ ਵਿੱਚ ਵੀ ਤੇ ਕ੍ਰਾਈਮ ਡਾਇਰੀ ਵਿੱਚ ਪੜ੍ਹਿਆ ਹੋਣਾ ਹੈ ਕਿ ਇੱਕ ਡਿਵੀਜ਼ਨ ਨੰਬਰ ਪੰਜ ਵਿੱਚ ਅਸੀਂ ਲੁਧਿਆਣਾ ਪੁਲਿਸ ਵੱਲੋਂ ਕਾਫੀ ਜਿਹੜੇ ਹੈ ਐਫ ਆਈ ਆਰ ਰਜਿਸਟਰ ਕੀਤੀ ਹੈ, ਜਿਹੜੇ ਫੇਕ ਡੋਪ ਟੈਸਟ ਲੋਕ ਕਰਵਾਉਂਦੇ ਸੀਗੇ ਆਰਮਸ ਲਾਇਸੈਂਸ ਹਾਸਲ ਕਰਨ ਲਈ। ਤਾਂ ਉਹਦੇ ਵਿੱਚ ਕਈ ਅਕਿਊਜ਼ਡ ਵਿਅਕਤੀਆਂ ਦੇ ਉੱਪਰ ਜਿਹੜੇ ਐਫ ਆਈ ਆਰ ਹੋਈ ਸੀ, ਸਾਡੇ ਵੱਲੋਂ ਕੀਤੀ ਗਈ ਸੀਗੀ। ਉਹਦੇ ਸੰਬੰਧ ਦੇ ਵਿੱਚ ਹੀ ਏ ਸੀ ਪੀ ਨਾਰਥ ਤੇ ਐਸ ਐਚ ਓ ਸਲੇਮ ਟਾਬਰੀ ਦੀ ਟੀਮ ਨੇ ਇੱਕ ਕਾਮਯਾਬੀ ਹਾਸਲ ਕੀਤੀ ਹੈ ਕਿ ਜੇ ਇਹਨਾਂ ਨੇ ਇੱਕ ਜਿਹੜਾ ਗਿਰੋਹ, ਜਿਹੜੇ ਦੋ ਬੰਦਿਆਂ ਦਾ ਗਿਰੋਹ ਸੀਗਾ, ਰਾਮ ਕੁਮਾਰ ਤੇ ਅਵਤਾਰ ਸਿੰਘ, ਜਿਹੜਾ ਸਿਵਲ ਹਸਪੀਟਲ ਵਿੱਚ ਇਹ ਸਰਗਰਮ ਸੀਗੇ। ਬੇਸਿਕਲੀ ਇਹ ਲੋਕਾਂ ਦੇ ਜਿਹੜੇ ਫੇਕ ਡੋਪ ਟੈਸਟ ਜਿਹੜਾ ਸੀਗਾ, ਸਰਟੀਫਿਕੇਟ ਜਾਂ ਇਹ ਕਰਕੇ ਸਾਰਾ ਕਰਾ ਕੇ ਇਹ ਦਿੰਦੇ ਸੀਗੇ, ਤੇ ਇਹ ਗੈਂਗ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਦੋ ਸਰਕਾਰੀ ਮੋਹਰਾਂ ਜਿਹੜੀਆਂ ਇਹ ਯੂਜ਼ ਕਰਦੇ ਸੀਗੇ, ਉਹ ਰਿਕਵਰ ਕੀਤੀਆਂ ਨੇ। ਇਹ ਦੋਨੋਂ ਜਿਹੜੇ ਨੇ ਤਕਰੀਬਨ ਸੱਤ ਸਾਲ ਤੋਂ ਸਿਵਲ ਹਸਪੀਟਲ ਦੇ ਵਿੱਚ ਐਜ਼ ਅ ਲੈਬ ਟੈਕਨੀਸ਼ੀਅਨ ਕੰਮ ਕਰਦੇ ਨੇ। ਇਹ ਠੇਕੇ ਤੇ ਰੱਖੇ ਹੋਏ ਸੀਗੇ, ਪੱਕੇ ਕਰਮਚਾਰੀ ਨਹੀਂ ਹੈਗੇ, ਲੇਕਿਨ ਇਹ ਉੱਥੇ ਕਰਦੇ ਸੀਗੇ। ਸਿਸਟਮ ਤੋਂ ਤੁਸੀਂ ਕਹਿ ਸਕਦੇ ਹੋ ਕਿ ਪੂਰਾ ਜਾਣਦੇ ਸੀਗੇ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਫਾਈਲ ਹੈ, ਉਹ ਕਿੱਥੇ ਉਹਦੀ ਫੀਸ ਭਰੀ ਜਾਂਦੀ ਹੈ, ਫਾਈਲ ਕਿਵੇਂ ਮੂਵ ਹੁੰਦੀ ਹੈ, ਕਿਹੜੇ ਡਾਕਟਰ ਕੋਲ ਜਾਂਦੀ ਹੈ, ਫਿਰ ਲੈਬ 'ਚ ਕਦੋਂ ਆਉਂਦੀ ਹੈ ਤੇ ਫਾਈਨਲ ਸਾਈਨ ਕਿਹਨੇ ਹੋਣੇ ਨੇ। ਉਹ ਸਾਰਾ ਕੁਝ ਇਹਨਾਂ ਨੇ ਪਲੈਨਿੰਗ ਦੇ ਨਾਲ ਕਰਕੇ, ਜਿਹੜੇ ਭੋਲੇ ਭਾਲੇ ਲੋਕ ਉੱਥੇ ਕੋਈ ਆਉਂਦੇ ਸੀ, ਉਹਨਾਂ ਨੂੰ ਲਾਲਚ ਦੇ ਕੇ ਕਿ ਅਸੀਂ ਤੁਹਾਡਾ ਜਿਹੜਾ ਸਸਤਾ ਕਰਾ ਦਾਂਗੇ, ਤੁਹਾਨੂੰ ਖੱਜਲ ਖੁਆਰ ਨਹੀਂ ਹੋਣਾ ਪਏਗਾ, ਟਾਈਮ ਨਹੀਂ ਲੱਗੇਗਾ, ਤੁਹਾਨੂੰ ਆਉਣਾ ਨਹੀਂ ਪਏਗਾ, ਉੱਥੇ ਹੀ ਆ ਕੇ ਉਹਨਾਂ ਦੇ ਆਪ ਹੀ ਸੈਂਪਲ ਬਾਹਰ ਲੈ ਲੈਣੇ, ਯੂਰਿਨ ਦਾ ਸੈਂਪਲ, ਬਲੱਡ ਦਾ ਸੈਂਪਲ, ਤੇ ਉੱਥੋਂ ਕਰਾ ਕੇ ਉਹਨਾਂ ਨੂੰ ਦੋ ਚਾਰ ਦਿਨ ਦੇ ਵਿੱਚ ਫੇਕ ਜਾਂ ਇਹ ਡਰਾਮਾ ਜਿਹਾ ਕਰਕੇ ਆਪਣਾ ਫੇਕ ਡੋਪ ਟੈਸਟ ਦਾ ਜਿਹੜਾ ਸਰਟੀਫਿਕੇਟ ਹੈ, ਇਹ ਬਣਾ ਕੇ ਦੇ ਦਿੰਦੇ ਸੀਗੇ। ਇਹਦੇ ਨਾਲ ਹੁਣ ਜਿਹੜਾ ਇਹ ਅਸੀਂ ਕਾਬੂ ਕੀਤੇ ਨੇ, ਉਸ ਤੋਂ ਬਾਅਦ ਜਿਹੜੇ ਸਾਡੇ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਕਾਫੀ ਮੁਕੱਦਮੇ ਜਿਹੜੇ ਦਰਜ ਹੋਏ ਨੇ, ਉਹ ਤਫਤੀਸ਼ ਦੇ ਵਿੱਚ ਵੀ ਸਾਨੂੰ ਜਿਹੜੀ ਇਹ ਮਦਦ ਮਿਲੇਗੀ।
ਜੀ ਸਰ, ਇਹਨਾਂ ਕੋਈ ਹੋਰ ਇਹਨਾਂ ਦੇ ਵਿਚੋਲੀਏ ਵੀ ਸੀਗੇ ਕਿ ਜਿਹੜੇ ਇਹਨਾਂ ਹੈਲਪ ਕਰਦੇ ਹੋਣ ਕੁਛ?
ਇਹ ਬਿਲਕੁਲ ਜਿਹੜਾ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਅੱਗੇ ਹੋਰ ਕਰਦੇ ਸੀ। ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲਿੱਤਾ ਹੈਗਾ ਤੇ ਅਗਰ ਕੋਈ ਹੋਰ ਵੀ ਕੋਈ ਮੁਲਾਜ਼ਮ ਜਾਂ ਕੋਈ ਹੋਰ ਪ੍ਰਾਈਵੇਟ ਬੰਦਾ ਇਹਨਾਂ ਦਾ ਸਾਥੀ ਨਿਕਲਿਆ ਤਾਂ ਉਹਨੂੰ ਵੀ ਜਿਹੜਾ ਅਸੀਂ ਨਾਮਜ਼ਦ ਕਰਾਂਗੇ ਤੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਸਰ, ਪੁਲਿਸ ਨੂੰ ਕਿਉਂ ਇਹਨਾਂ ਦੀ ਸੂਚਨਾ ਮਿਲੀ, ਇਹਨਾਂ ਦੀ ਖਬਰ ਮਿਲੀ ਇਹਨਾਂ ਦੀ ਕੁਛ?
ਦੇਖੋ, ਇੰਟੈਲੀਜੈਂਸ ਜਿਹੜੀ ਪੁਲਿਸ ਦੀ ਹੁੰਦੀ ਹੈ, ਸਾਨੂੰ ਇਹ ਸੀਗਾ ਕਿ ਜਿਹੜੇ ਇੰਨਾ ਕੁਛ ਇਹ ਹੋ ਰਿਹਾ, ਇਹਦਾ ਮਤਲਬ ਕੋਈ ਨਾ ਕੋਈ ਗਿਰੋਹ ਜਿਹੜਾ ਹੈਗਾ ਉਹ, ਕਿਉਂਕਿ ਸਾਰਿਆਂ ਦਾ ਜਿਹੜਾ ਮੋਡਸ ਆਪਰੈਂਡੀ ਸੀਗਾ ਉਹ ਸੇਮ ਸੀਗਾ, ਜਿੰਨੇ ਮੁਕੱਦਮੇ ਪਹਿਲਾਂ ਦਰਜ ਹੋਏ ਨੇ ਤੇ ਆਲਮੋਸਟ ਸੇਮ ਤਰੀਕੇ ਦੀ ਮੋਹਰ ਸੀਗੀ, ਤਾਂ ਸਾਨੂੰ ਲੱਗਦਾ ਸ਼ੱਕ ਸੀਗਾ ਕਿ ਕੋਈ ਨਾ ਕੋਈ ਹੈ, ਕਿਉਂਕਿ ਕਿਸੇ ਦੀ ਇਨਵੋਲਵਮੈਂਟ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਆਮ ਬੰਦੇ ਨੂੰ ਇਹ ਸਾਰਾ ਪ੍ਰੋਸੀਜਰ ਨਹੀਂ ਪਤਾ ਹੁੰਦਾ, ਤਾਂ ਕੋਈ ਵਿਚਲਾ ਬੰਦਾ ਸਾਨੂੰ ਲੱਗਦਾ ਸੀਗਾ।
ਜੀ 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 ਜੀ
ਤੇ ਫਿਰ ਅਸੀਂ ਆਪਣਾ ਟਰੈਪ ਲਗਾਇਆ ਤੇ ਉਸ ਤੋਂ ਬਾਅਦ ਜਦੋਂ ਇਹ ਜਦੋਂ ਅਸੀਂ ਕਾਬੂ ਕੀਤੇ, ਸਲੇਮ ਟਾਬਰੀ ਦੇ ਏਰੀਏ ਦੇ ਵਿੱਚੋਂ ਕਾਬੂ ਕੀਤੇ, ਉਦੋਂ ਇਹ ਉੱਥੇ ਕਿਸੇ ਦਾ ਸੈਂਪਲ ਲੈ ਰਹੇ ਸੀਗੇ।
ਕਿਸੇ ਦਾ।
ਤੇ ਇਹਨਾਂ ਨੇ ਸਰ ਖੁਲਾਸੇ ਕੀਤੇ ਹੋਏ ਕਿੰਨੇ ਕੁ ਪੁਰਾਣਾ ਇਹ ਕੰਮ ਕਰ ਰਹੇ ਨੇ ਔਰ ਕਿੰਨੇ ਕੁ ਡੋਪ ਟੈਸਟ ਜਿਹੜੇ ਆ ਉਹ ਕਰ ਚੁੱਕੇ ਆ?
ਕਿੰਨੇ ਲੋਕਾਂ ਦੇ ਡੋਪ ਟੈਸਟ ਬਣਾ ਚੁੱਕੇ ਨੇ?
ਇਹਨਾਂ ਨੇ ਹਾਲੇ ਨਾ ਤਕਰੀਬਨ ਜਿਹੜਾ ਹਾਲੇ ਜਿਹੜੀ ਅਸੀਂ ਇਨੀਸ਼ੀਅਲ ਇਨਵੈਸਟੀਗੇਸ਼ਨ ਕੀਤੀ ਹੈ ਤਾਂ ਉਹ ਵੀਹ ਪੱਚੀ ਕੇਸ ਜਿਹੜੇ ਹੈਗੇ ਨੇ ਇਹਨਾਂ ਨੇ ਮੰਨਦੇ ਨੇ, ਪਰ ਅਸੀਂ ਫਰਦਰ ਇਹਨਾਂ ਦਾ ਹੁਣ ਪੁਲਿਸ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਤਫਤੀਸ਼ ਜਿਹੜੀ ਹੈ ਉਹ ਕਰਾਂਗੇ।
ਇਹਦੇ
ਸਰ, ਇਹ ਜਿੱਦਾਂ ਡੋਪ ਟੈਸਟ ਕਰਵਾਉਂਦੇ ਸੀ, ਇਹ ਕੋਈ ਖਾਈਵਾਲ ਸੀ ਵਿੱਚ, ਕਿੱਦਾਂ ਕੋਈ ਕਰਿੰਦਾ ਸੀ, ਜਿੱਦਾਂ ਡਾਇਰੈਕਟ ਲੈ ਕੇ ਜਾਂਦਾ ਸੀ ਇਹਨਾਂ ਕੋਲ, ਕਿੱਦਾਂ ਡੀਲਿੰਗ ਹੁੰਦੀ ਸੀ ਇਹਨਾਂ ਦੀ ਸਰ?
ਇਹ ਤਕਰੀਬਨ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸਿਵਲ ਹਸਪੀਟਲ ਦੀ ਪਾਰਕਿੰਗ ਵਾਲਾ ਏਰੀਆ ਹੈਗਾ ਉਹਨੂੰ ਯੂਜ਼ ਕਰਦੇ ਸੀਗੇ। ਉੱਥੇ ਜੇ ਲੱਗਦਾ ਸੀ ਇਹਨਾਂ ਨੂੰ ਕਿ ਜਿੱਥੇ ਵੀ ਕੋਈ ਡੋਪ ਟੈਸਟ ਦੀ ਜਿੱਥੇ ਪਹਿਲਾਂ ਫੀਸ ਭਰੀ ਜਾਂਦੀ ਹੈ, ਉਹਦੇ ਆਲੇ ਦੁਆਲੇ ਉਹ ਦੋਸ਼ੀ ਨੂੰ ਜਿਹੜਾ ਵੀ ਬੰਦਾ ਆਉਂਦਾ ਸੀ, ਭੋਲਾ ਵਾਲਾ ਇਨਸਾਨ, ਉਹਨੂੰ ਉਹਦੇ ਨਾਲ ਗੱਲ ਕਰਕੇ ਉਹਨੂੰ ਕਾਬੂ ਕਰਕੇ ਕਿ ਤੁਹਾਡਾ ਅਸੀਂ ਜਲਦੀ ਕਰਵਾ ਦੇਵਾਂਗੇ, ਸਸਤੇ 'ਚ ਕਰਵਾ ਦੇਵਾਂਗੇ। ਉਸ ਤਰੀਕੇ ਨਾਲ ਜਿਹੜਾ ਕੋਈ ਇਹਨਾਂ ਦੀ ਗੱਲਾਂ 'ਚ ਆ ਜਾਂਦਾ ਸੀਗਾ ਉਹਨਾਂ ਨੂੰ ਕਰਕੇ ਫਿਰ ਅੰਦਰ, ਕਿਉਂਕਿ ਐਜ਼ ਏ ਲੈਬ ਟੈਕਨੀਸ਼ੀਅਨ ਇਹ ਕੰਮ ਕਰਦੇ ਕਰਦੇ ਪਏ ਸੀ ਦੋਨੋਂ, ਤਾਂ ਅੰਦਰ ਇਹਨਾਂ ਦੀ ਤੁਸੀਂ ਕਹਿ ਦਿਓ ਸੈਟਿੰਗ ਵੀ ਸੀਗੀ, ਤਾਂ ਇਹਨਾਂ ਨੂੰ ਬੇਸਿਕਲੀ ਪ੍ਰੋਸੀਜਰ ਪਤਾ ਸੀਗਾ। ਤੋ ਅੰਦਰ ਪ੍ਰੋਪਰ ਇਹ ਕੋਈ ਟੈਸਟ ਵਗੈਰਾ ਨਹੀਂ ਕਰਾਉਂਦੇ ਸੀਗੇ, ਸਿਰਫ ਇੱਕ ਫੇਕ ਜਿਹੜਾ ਹੈ ਡਰਾਮਾ ਜਾਂ ਰਚਦੇ ਸੀਗੇ ਤੇ ਝੂਠਾ ਸਰਟੀਫਿਕੇਟ ਜਿਹੜਾ ਉਹ ਬੰਦੇ ਨੂੰ ਦੇ ਦਿੰਦੇ ਸੀ।
ਉਹਨਾਂ ਸਰ ਕਿੰਨੇ ਕੁ ਪੈਸੇ ਜਿਹੜੇ
ਤੇ ਸਰ, ਲੱਗਦਾ ਇਹਨਾਂ ਦੇ ਨਾਲ ਹੋਰ ਲੋਕ ਜਿਹੜੇ ਜੁੜੇ ਹੋਏ ਨੇ?
ਬਿਲਕੁਲ, ਇਹਦੇ ਵਿੱਚ ਅਸੀਂ ਸਾਰੀ ਪ੍ਰੋਪਰ ਡਿਟੇਲਡ ਜਿਹੜੀ ਹੈ ਇਨਵੈਸਟੀਗੇਸ਼ਨ ਕਰਾਂਗੇ। ਸਾਡੇ ਕਾਫੀ ਰਜਿਸਟਰ ਜਿਹੜੀ ਐਫ ਆਈ ਆਰਸ ਨੇ ਉਹ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਰਜਿਸਟਰ ਨੇ, ਉਹਨਾਂ ਦੀ ਤਫਤੀਸ਼ ਦੇ ਵਿੱਚ ਵੀ ਸਹਾਇਤਾ ਮਿਲੇਗੀ ਤੇ ਅੱਗੇ ਅਸੀਂ ਇਹਦੀ ਹੋਰ ਡੂੰਘਾਈ ਦੇ ਨਾਲ ਤਫਤੀਸ਼ ਕਰਾਂਗੇ ਤੇ ਦੇਖਾਂਗੇ ਕਿਸੇ ਹੋਰ ਮੁਲਜ਼ਮ ਦਾ ਇਹਦੇ ਵਿੱਚ ਕੋਈ ਰੋਲ ਤਾਂ ਨਹੀਂ ਹੈਗਾ।
ਤੇ ਸਰ
ਜਿਹੜੀਆਂ ਐਫ ਆਈ ਆਰ ਰਜਿਸਟਰਡ ਹੋਈਆਂ ਨੇ, ਉਹਦੇ 'ਚ ਅਮਾਉਂਟ ਕੋਈ ਦੱਸਿਆ ਗਿਆ ਕਿੰਨਾ ਕਿੰਨਾ ਅਮਾਉਂਟ ਲੈਂਦੇ ਸੀ ਫੇਕ ਡੋਪ ਟੈਸਟ ਦਾ, ਕੀ ਕੀ ਲਿਆ ਇਹਨਾਂ ਨੇ ਅੱਜ ਤੱਕ?
ਇਹ ਹਰ ਬੰਦੇ ਤੋਂ ਦੇਖੋ ਅਲੱਗ-ਅਲੱਗ ਹੈ, ਕੋਈ ਪੰਦਰਾਂ ਸੌ ਤੋਂ ਲੈ ਕੇ ਤਿੰਨ ਹਜ਼ਾਰ, ਕਿਸੇ ਤੋਂ ਦਸ ਹਜ਼ਾਰ ਵੀ, ਉਹ ਸਾਰਿਆਂ 'ਚ ਅਲੱਗ-ਅਲੱਗ ਹੈਗਾ।
ਤੇ ਸਰ, ਲੱਗਦਾ ਜਿਨ੍ਹਾਂ ਤੇ ਐਫ ਆਈ ਆਰ ਹੋਈ ਹੈ, ਕਈ ਲੋਕ ਜਿਵੇਂ ਡੋਪ ਟੈਸਟ ਕਰਾਉਣ ਦੇ ਲਈ ਆਉਂਦੇ ਸੀ, ਇਹ ਕਰਿੰਦੇ ਉਸ ਜਗ੍ਹਾ ਦੇ ਉੱਪਰ ਰੋਕ ਲੈਂਦੇ ਸੀਗੇ, ਤੇ ਲੱਗਦਾ ਕਈਆਂ ਦੇ ਉੱਪਰ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਸੀ ਕਿ ਜਿਹੜਾ ਜਿਹੜਾ ਡੋਪ ਟੈਸਟ ਹੈ ਉਹ ਮਤਲਬ ਕਿ ਗਲਤ ਦਿੱਤਾ ਜਾ ਰਿਹਾ।
ਬਿਲਕੁਲ, ਇਹ ਕੁਛ ਨਾ ਕੁਛ ਅਸੀਂ ਜਿਹੜਾ ਡਿਟੇਲ ਇਨਵੈਸਟੀਗੇਸ਼ਨ ਕਰਾਂਗੇ। ਮੈਂ ਤਾਂ ਹੀ ਕਿਹਾ ਕਿ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਜਿੰਨੀਆਂ ਐਫ ਆਈ ਆਰਸ ਹੋਈਆਂ ਉਹਦੇ ਵਿੱਚ ਤਫਤੀਸ਼ ਦੇ ਵਿੱਚ ਸਾਨੂੰ ਇਹਦੇ ਵਿੱਚ ਥਰੂ ਜਿਹੜੀ ਹੈ ਮਦਦ ਮਿਲੇਗੀ।
ਕਿੰਨੀਆਂ ਕੁ ਐਫ I ਆਰ ਜਿਹੜੀਆਂ ਰਜਿਸਟਰਡ ਹੋ ਚੁੱਕੀਆਂ ਸਰ?
ਤਾਂ ਤਕਰੀਬਨ ਪੰਦਰਾਂ ਤੋਂ ਵੀਹ ਜਿਹੜੀ ਐਫ ਆਈ ਆਰਸ ਨੇ ਉਹ ਰਜਿਸਟਰ ਹੋਈਆਂ ਨੇ ਡਿਵੀਜ਼ਨ ਨੰਬਰ ਪੰਜ ਦੇ ਵਿੱਚ।
ਠੀਕ ਠੀਕ।
ਇਹ ਇੱਕ ਜੀ ਗਿਰੋਹ ਜਿਹੜਾ ਕੰਮ ਕਰ ਰਿਹਾ ਸੀਗਾ ਸਿਵਲ ਹਸਪੀਟਲ ਵਿੱਚ, ਤੁਸੀਂ ਸਾਰਿਆਂ ਨੇ ਪਹਿਲਾਂ ਸੁਣਿਆ ਹੋਣਾ ਜਾਂ ਪੜ੍ਹਿਆ ਹੋਣਾ ਅਖਬਾਰਾਂ ਵਿੱਚ ਵੀ ਤੇ ਕ੍ਰਾਈਮ ਡਾਇਰੀ ਵਿੱਚ ਪੜ੍ਹਿਆ ਹੋਣਾ ਹੈ ਕਿ ਇੱਕ ਡਿਵੀਜ਼ਨ ਨੰਬਰ ਪੰਜ ਵਿੱਚ ਅਸੀਂ ਲੁਧਿਆਣਾ ਪੁਲਿਸ ਵੱਲੋਂ ਕਾਫੀ ਜਿਹੜੇ ਹੈ ਐਫ ਆਈ ਆਰ ਰਜਿਸਟਰ ਕੀਤੀਆਂ ਗਈਆਂ ਜਿਹੜੇ ਫੇਕ ਡੋਪ ਟੈਸਟ ਲੋਕ ਕਰਵਾਉਂਦੇ ਸੀਗੇ ਆਰਮਜ਼ ਲਾਇਸੈਂਸ ਹਾਸਲ ਕਰਨ ਲਈ। ਤਾਂ ਉਹਦੇ ਵਿੱਚ ਕਈ ਅਕਿਊਜ਼ਡ ਵਿਅਕਤੀਆਂ ਦੇ ਉੱਪਰ ਜਿਹੜੇ ਐਫ ਆਈ ਆਰ ਹੋਈ ਸੀ ਸਾਡੇ ਵੱਲੋਂ ਕੀਤੀ ਗਈ ਸੀਗੀ। ਉਹਦੇ ਸੰਬੰਧ ਦੇ ਵਿੱਚ ਹੀ ਏ ਸੀ ਪੀ ਨਾਰਥ ਤੇ ਐਸ ਐਚ ਓ ਸਲੇਮ ਟਾਬਰੀ ਦੀ ਟੀਮ ਨੇ ਇੱਕ ਕਾਮਯਾਬੀ ਹਾਸਲ ਕੀਤੀ ਹੈ ਕਿ ਜੇ ਇਹਨਾਂ ਨੇ ਇੱਕ ਜਿਹੜਾ ਗਿਰੋਹ, ਜਿਹੜੇ ਦੋ ਬੰਦਿਆਂ ਦਾ ਗਿਰੋਹ ਸੀਗਾ, ਰਾਮ ਕੁਮਾਰ ਤੇ ਅਵਤਾਰ ਸਿੰਘ, ਜਿਹੜਾ ਸਿਵਲ ਹਸਪੀਟਲ ਵਿੱਚ ਇਹ ਸਰਗਰਮ ਸੀਗੇ। ਬੇਸਿਕਲੀ ਇਹ ਲੋਕਾਂ ਦੇ ਜਿਹੜੇ ਫੇਕ ਡੋਪ ਟੈਸਟ ਜਿਹੜਾ ਸੀਗਾ ਸਰਟੀਫਿਕੇਟ ਜਾਂ ਇਹ ਕਰਕੇ ਸਾਰਾ ਕਰਾ ਕੇ ਇਹ ਦਿੰਦੇ ਸੀਗੇ, ਤੇ ਇਹ ਗੈਂਗ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਦੋ ਸਰਕਾਰੀ ਮੋਹਰਾਂ ਜਿਹੜੀਆਂ ਇਹ ਯੂਜ਼ ਕਰਦੇ ਸੀਗੇ ਉਹ ਰਿਕਵਰ ਕੀਤੀਆਂ ਨੇ।
ਇਹ ਦੋਨੋਂ ਜਿਹੜੇ ਨੇ ਤਕਰੀਬਨ ਸੱਤ ਸਾਲ ਤੋਂ ਸਿਵਲ ਹਸਪੀਟਲ ਦੇ ਵਿੱਚ ਐਜ਼ ਏ ਲੈਬ ਟੈਕਨੀਸ਼ੀਅਨ ਕੰਮ ਕਰਦੇ ਨੇ। ਇਹ ਠੇਕੇ ਤੇ ਰੱਖੇ ਹੋਏ ਸੀਗੇ, ਪੱਕੇ ਕਰਮਚਾਰੀ ਨਹੀਂ ਹੈਗੇ, ਲੇਕਿਨ ਇਹ ਉੱਥੇ ਕਰਦੇ ਸੀਗੇ। ਸਿਸਟਮ ਤੋਂ ਤੁਸੀਂ ਕਹਿ ਸਕਦੇ ਹੋ ਕਿ ਪੂਰਾ ਜਾਣਦੇ ਸੀਗੇ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਫਾਈਲ ਹੈ ਉਹ ਕਿੱਥੇ ਉਹਦੀ ਫੀਸ ਭਰੀ ਜਾਂਦੀ ਹੈ, ਫਾਈਲ ਕਿਵੇਂ ਮੂਵ ਹੁੰਦੀ ਹੈ, ਕਿਹੜੇ ਡਾਕਟਰ ਕੋਲ ਜਾਂਦੀ ਹੈ, ਫਿਰ ਲੈਬ 'ਚ ਕਦੋਂ ਆਉਂਦੀ ਹੈ ਤੇ ਫਾਈਨਲ ਸਾਈਨ ਕਿਹਨੇ ਹੋਣੇ ਨੇ। ਉਹ ਸਾਰਾ ਕੁਝ ਇਹਨਾਂ ਨੇ ਪਲੈਨਿੰਗ ਦੇ ਨਾਲ ਕਰਕੇ ਜਿਹੜੇ ਭੋਲੇ ਭਾਲੇ ਲੋਕ ਉੱਥੇ ਵੀ ਆਉਂਦੇ ਸੀ, ਉਹਨਾਂ ਨੂੰ ਲਾਲਚ ਦੇ ਕੇ ਕਿ ਅਸੀਂ ਤੁਹਾਡਾ ਜਿਹੜਾ ਸਸਤਾ ਕਰਾ ਦਾਂਗੇ, ਤੁਹਾਨੂੰ ਖੱਜਲ ਖੁਆਰ ਨਹੀਂ ਹੋਣਾ ਪਏਗਾ, ਟਾਈਮ ਨਹੀਂ ਲੱਗੇਗਾ, ਤੁਹਾਨੂੰ ਆਉਣਾ ਨਹੀਂ ਪਏਗਾ, ਉੱਥੇ ਹੀ ਆ ਕੇ ਉਹਨਾਂ ਦੇ ਆਪ ਹੀ ਸੈਂਪਲ ਬਾਹਰ ਲੈ ਲੈਣੇ, ਯੂਰਿਨ ਦਾ ਸੈਂਪਲ, ਬਲੱਡ ਦਾ ਸੈਂਪਲ, ਤੇ ਉੱਥੋਂ ਕਰਾ ਕੇ ਉਹਨਾਂ ਨੂੰ ਦੋ ਚਾਰ ਦਿਨ ਦੇ ਵਿੱਚ ਫੇਕ ਜਾਂ ਇਹ ਡਰਾਮਾ ਜਾਂ ਕਰਕੇ ਆਪਣਾ ਫੇਕ ਡੋਪ ਟੈਸਟ ਦਾ ਜਿਹੜਾ ਸਰਟੀਫਿਕੇਟ ਹੈ ਇਹ ਬਣਾ ਕੇ ਦੇ ਦਿੰਦੇ ਸੀਗੇ। ਇਹਦੇ ਨਾਲ ਹੁਣ ਜਿਹੜਾ ਇਹ ਸੀ ਕਾਬੂ ਕੀਤੇ ਨੇ, ਉਸ ਤੋਂ ਬਾਅਦ ਜਿਹੜੇ ਸਾਡੇ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਕਾਫੀ ਮੁਕੱਦਮੇ ਜਿਹੜੇ ਦਰਜ ਹੋਏ ਨੇ, ਉਹ ਤਫਤੀਸ਼ ਦੇ ਵਿੱਚ ਵੀ ਸਾਨੂੰ ਜਿਹੜੀ ਇਹ ਮਦਦ ਮਿਲੇਗੀ।
ਜੀ ਸਰ, ਇਹਨਾਂ ਕੋਈ ਹੋਰ ਇਹਨਾਂ ਦੇ ਵਿਚੋਲੀਏ ਵੀ ਸੀਗੇ ਕਿ ਜਿਹੜੇ ਇਹਨਾਂ ਹੈਲਪ ਕਰਦੇ ਹੋਣ ਕੁਛ?
ਇਹ ਬਿਲਕੁਲ ਜਿਹੜਾ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਅੱਗੇ ਹੋਰ ਕਰਦੇ ਸੀ। ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲਿੱਤਾ ਹੈਗਾ ਤੇ ਅਗਰ ਕੋਈ ਹੋਰ ਵੀ ਕੋਈ ਮੁਲਾਜ਼ਮ ਜਾਂ ਕੋਈ ਹੋਰ ਪ੍ਰਾਈਵੇਟ ਬੰਦਾ ਇਹਨਾਂ ਦਾ ਸਾਥੀ ਨਿਕਲਿਆ ਤਾਂ ਉਹਨੂੰ ਵੀ ਜਿਹੜਾ ਅਸੀਂ ਨਾਮਜ਼ਦ ਕਰਾਂਗੇ ਤੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਸਰ, ਪੁਲਿਸ ਨੂੰ ਕਿਵੇਂ ਇਹਨਾਂ ਦੀ ਸੂਚਨਾ ਮਿਲੀ, ਇਹਨਾਂ ਦੀ ਖਬਰ ਮਿਲੀ ਇਹਨਾਂ ਦੀ ਕੁਛ?
ਦੇਖੋ, ਇੰਟੈਲੀਜੈਂਸ ਜਿਹੜੀ ਪੁਲਿਸ ਦੀ ਹੁੰਦੀ ਹੈ, ਸਾਨੂੰ ਇਹ ਸੀਗਾ ਕਿ ਜਿਹੜੇ ਇੰਨਾ ਕੁਛ ਇਹ ਹੋ ਰਿਹਾ, ਇਹਦਾ ਮਤਲਬ ਕੋਈ ਨਾ ਕੋਈ ਗਿਰੋਹ ਜਿਹੜਾ ਹੈਗਾ ਉਹ, ਕਿਉਂਕਿ ਸਾਰਿਆਂ ਦਾ ਜਿਹੜਾ ਮੋਡਸ ਆਪਰੈਂਡੀ ਸੀਗਾ ਉਹ ਸੇਮ ਸੀਗਾ ਜਿੰਨੇ ਮੁਕੱਦਮੇ ਪਹਿਲਾਂ ਦਰਜ ਹੋਏ ਨੇ, ਤੇ ਆਲਮੋਸਟ ਸੇਮ ਤਰੀਕੇ ਦੀ ਮੋਹਰ ਸੀਗੀ, ਤਾਂ ਸਾਨੂੰ ਲੱਗਦਾ ਸ਼ੱਕ ਸੀਗਾ ਕਿ ਕੋਈ ਨਾ ਕੋਈ ਹੈ, ਕਿਉਂਕਿ ਕਿਸੇ ਦੀ ਇਨਵੋਲਵਮੈਂਟ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਆਮ ਬੰਦੇ ਨੂੰ ਇਹ ਸਾਰਾ ਪ੍ਰੋਸੀਜਰ ਨਹੀਂ ਪਤਾ ਹੁੰਦਾ, ਤਾਂ ਕੋਈ ਵਿਚਲਾ ਬੰਦਾ ਸਾਨੂੰ ਲੱਗਦਾ ਸੀਗਾ।
ਜੀ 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 ਜੀ
ਤੇ ਫਿਰ ਅਸੀਂ ਆਪਣਾ ਟਰੈਪ ਲਗਾਇਆ ਤੇ ਉਸ ਤੋਂ ਬਾਅਦ ਜਦੋਂ ਇਹ ਜਦੋਂ ਅਸੀਂ ਕਾਬੂ ਕੀਤੇ, ਸਲੇਮ ਟਾਬਰੀ ਦੇ ਏਰੀਏ ਦੇ ਵਿੱਚੋਂ ਕਾਬੂ ਕੀਤੇ, ਉਦੋਂ ਇਹ ਉੱਥੇ ਕਿਸੇ ਦਾ ਸੈਂਪਲ ਲੈ ਰਹੇ ਸੀਗੇ ਕਿਸੇ ਦਾ।
ਤੇ ਇਹਨਾਂ ਨੇ ਸਰ ਖੁਲਾਸੇ ਕੀਤੇ ਹੋਏ ਕਿੰਨੇ ਕੁ ਪੁਰਾਣਾ ਇਹ ਕੰਮ ਕਰ ਰਹੇ ਨੇ ਔਰ ਕਿੰਨੇ ਕੁ ਡੋਪ ਟੈਸਟ ਜਿਹੜੇ ਆ ਉਹ ਕਰ ਚੁੱਕੇ ਆ?
ਕਿੰਨੇ ਲੋਕਾਂ ਦੇ ਡੋਪ ਟੈਸਟ ਬਣਾ ਚੁੱਕੇ ਨੇ?
ਇਹਨਾਂ ਨੇ ਹਾਲੇ ਨਾ ਤਕਰੀਬਨ ਜਿਹੜਾ ਹਾਲੇ ਜਿਹੜੀ ਅਸੀਂ ਇਨੀਸ਼ੀਅਲ ਇਨਵੈਸਟੀਗੇਸ਼ਨ ਕੀਤੀ ਹੈ ਤਾਂ ਉਹ ਵੀਹ ਪੱਚੀ ਕੇਸ ਜਿਹੜੇ ਹੈਗੇ ਨੇ ਇਹਨਾਂ ਨੇ ਮੰਨਦੇ ਨੇ, ਪਰ ਅਸੀਂ ਫਰਦਰ ਇਹਨਾਂ ਦਾ ਹੁਣ ਪੁਲਿਸ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਤਫਤੀਸ਼ ਜਿਹੜੀ ਹੈ ਉਹ ਕਰਾਂਗੇ।
ਸਰ, ਇਹ ਜਿੱਦਾਂ ਡੋਪ ਟੈਸਟ ਕਰਵਾਉਂਦੇ ਸੀ, ਇਹ ਕੋਈ ਖਾਈਵਾਲ ਸੀ ਵਿੱਚ, ਕਿੱਦਾਂ ਕੋਈ ਕਰਿੰਦਾ ਸੀ, ਜਿੱਦਾਂ ਡਾਇਰੈਕਟ ਲੈ ਕੇ ਜਾਂਦਾ ਸੀ ਇਹਨਾਂ ਕੋਲ, ਕਿੱਦਾਂ ਡੀਲਿੰਗ ਹੁੰਦੀ ਸੀ ਇਹਨਾਂ ਦੀ ਸਰ?
ਇਹ ਤਕਰੀਬਨ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸਿਵਲ ਹਸਪੀਟਲ ਦੀ ਪਾਰਕਿੰਗ ਵਾਲਾ ਏਰੀਆ ਹੈਗਾ ਉਹਨੂੰ ਯੂਜ਼ ਕਰਦੇ ਸੀਗੇ। ਉੱਥੇ ਜੇ ਲੱਗਦਾ ਸੀ ਇਹਨਾਂ ਨੂੰ ਕਿ ਜਿੱਥੇ ਵੀ ਕੋਈ ਡੋਪ ਟੈਸਟ ਦੀ ਜਿੱਥੇ ਪਹਿਲਾਂ ਫੀਸ ਭਰੀ ਜਾਂਦੀ ਹੈ, ਉਹਦੇ ਆਲੇ ਦੁਆਲੇ ਉਹ ਦੋਸ਼ੀ ਨੂੰ ਜਿਹੜਾ ਵੀ ਬੰਦਾ ਆਉਂਦਾ ਸੀ, ਭੋਲਾ ਭਾਲਾ ਇਨਸਾਨ, ਉਹਨੂੰ ਉਹਦੇ ਨਾਲ ਗੱਲ ਕਰਕੇ ਉਹਨੂੰ ਕਾਬੂ ਕਰਕੇ ਕਿ ਤੁਹਾਡਾ ਅਸੀਂ ਜਲਦੀ ਕਰਵਾ ਦੇਵਾਂਗੇ, ਸਸਤੇ 'ਚ ਕਰਵਾ ਦੇਵਾਂਗੇ। ਉਸ ਤਰੀਕੇ ਨਾਲ ਜਿਹੜਾ ਕੋਈ ਇਹਨਾਂ ਦੀ ਗੱਲਾਂ 'ਚ ਆ ਜਾਂਦਾ ਸੀਗਾ ਉਹਨਾਂ ਨੂੰ ਕਰਕੇ ਫਿਰ ਅੰਦਰ, ਕਿਉਂਕਿ ਐਜ਼ ਏ ਲੈਬ ਟੈਕਨੀਸ਼ੀਅਨ ਇਹ ਕੰਮ ਕਰਦੇ ਕਰਦੇ ਪਏ ਸੀ ਦੋਨੋਂ, ਤਾਂ ਅੰਦਰ ਇਹਨਾਂ ਦੀ ਤੁਸੀਂ ਕਹਿ ਦਿਓ ਸੈਟਿੰਗ ਵੀ ਸੀਗੀ, ਤਾਂ ਇਹਨਾਂ ਨੂੰ ਬੇਸਿਕਲੀ ਪ੍ਰੋਸੀਜਰ ਪਤਾ ਸੀਗਾ।
ਤੋਂ ਅੰਦਰ ਪ੍ਰੋਪਰ ਇਹ ਕੋਈ ਟੈਸਟ ਵਗੈਰਾ ਨਹੀਂ ਕਰਾਉਂਦੇ ਸੀਗੇ, ਸਿਰਫ ਇੱਕ ਫੇਕ ਜਿਹੜਾ ਹੈ ਡਰਾਮਾ ਜਾਂ ਰਚਦੇ ਸੀਗੇ ਤੇ ਝੂਠਾ ਸਰਟੀਫਿਕੇਟ ਜਿਹੜਾ ਉਹ ਬੰਦੇ ਨੂੰ ਦੇ ਦਿੰਦੇ ਸੀ।
ਵਰਮਾ ਸਰ, ਕਿੰਨੇ ਕੁ ਪੈਸੇ ਜਿਹੜੇ
ਤੇ ਸਰ, ਲੱਗਦਾ ਇਹਨਾਂ ਦੇ ਨਾਲ ਹੋਰ ਲੋਕ ਜਿਹੜੇ ਜੁੜੇ ਹੋਏ ਨੇ?
ਬਿਲਕੁਲ, ਇਹਦੇ ਵਿੱਚ ਅਸੀਂ ਸਾਰੀ ਪ੍ਰੋਪਰ ਡਿਟੇਲ ਜਿਹੜੀ ਹੈ ਇਨਵੈਸਟੀਗੇਸ਼ਨ ਕਰਾਂਗੇ। ਸਾਡੇ ਕਾਫੀ ਰਜਿਸਟਰ ਜਿਹੜੀ ਐਫ ਆਈ ਆਰਸ ਨੇ, ਉਹ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਰਜਿਸਟਰ ਨੇ, ਉਹਨਾਂ ਦੀ ਤਫਤੀਸ਼ ਦੇ ਵਿੱਚ ਵੀ ਸਹਾਇਤਾ ਮਿਲੇਗੀ ਤੇ ਅੱਗੇ ਅਸੀਂ ਇਹਦੀ ਹੋਰ ਡੂੰਘਾਈ ਦੇ ਨਾਲ ਤਫਤੀਸ਼ ਕਰਾਂਗੇ ਤੇ ਦੇਖਾਂਗੇ ਕਿਸੇ ਹੋਰ ਮੁਲਜ਼ਮ ਦਾ ਇਹਦੇ ਵਿੱਚ ਕੋਈ ਰੋਲ ਤਾਂ ਨਹੀਂ ਹੈਗਾ।
ਤੇ ਸਰ
ਜਿਹੜੀਆਂ ਐਫ I R registered ਹੋਈਆਂ ਨੇ, ਉਹਦੇ 'ਚ ਅਮਾਉਂਟ ਕੋਈ ਦੱਸਿਆ ਗਿਆ ਕਿੰਨਾ ਕਿੰਨਾ ਅਮਾਉਂਟ ਲੈਂਦੇ ਸੀ ਫੇਕ ਡੋਪ ਟੈਸਟ ਦਾ, ਕੀ ਕੀ ਲਿਆ ਇਹਨਾਂ ਨੇ ਅੱਜ ਤੱਕ?
ਇਹ ਹਰ ਬੰਦੇ ਤੋਂ ਦੇਖੋ ਅਲੱਗ-ਅਲੱਗ ਹੈ, ਕੋਈ ਪੰਦਰਾਂ ਸੌ ਤੋਂ ਲੈ ਕੇ ਤਿੰਨ ਹਜ਼ਾਰ, ਕਿਸੇ ਤੋਂ ਦਸ ਹਜ਼ਾਰ ਵੀ, ਉਹ ਸਾਰਿਆਂ 'ਚ ਅਲੱਗ-ਅਲੱਗ ਹੈਗਾ।
ਤੇ ਸਰ, ਲੱਗਦਾ ਜਿਨ੍ਹਾਂ ਤੇ ਐਫ ਆਈ ਆਰ ਹੋਈ ਹੈ, ਕਈ ਲੋਕ ਜਿਵੇਂ ਡੋਪ ਟੈਸਟ ਕਰਾਉਣ ਦੇ ਲਈ ਆਉਂਦੇ ਸੀ, ਇਹ ਕਰਿੰਦੇ ਉਹ ਉਸ ਜਗ੍ਹਾ ਤੋਂ ਉੱਪਰ ਰੋਕ ਲੈਂਦੇ ਸੀਗੇ, ਤੇ ਲੱਗਦਾ ਕਈਆਂ ਦੇ ਉੱਪਰ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਸੀ ਕਿ ਜਿਹੜਾ ਜਿਹੜਾ ਡੋਪ ਟੈਸਟ ਹੈ ਉਹ ਮਤਲਬ ਕਿ ਗਲਤ ਕੀਤਾ ਜਾ ਰਿਹਾ।
ਬਿਲਕੁਲ, ਇਹ ਕੁਛ ਨਾ ਕੁਛ ਅਸੀਂ ਜਿਹੜਾ ਡਿਟੇਲ ਇਨਵੈਸਟੀਗੇਸ਼ਨ ਕਰਾਂਗੇ। ਮੈਂ ਤਾਂ ਹੀ ਕਿਹਾ ਕਿ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਜਿੰਨੀਆਂ ਐਫ ਆਈ ਆਰਸ ਹੋਈਆਂ, ਉਹਦੇ ਵਿੱਚ ਤਫਤੀਸ਼ ਦੇ ਵਿੱਚ ਸਾਨੂੰ ਇਹਦੇ ਵਿੱਚ ਥਰੂ ਜਿਹੜੀ ਹੈ ਮਦਦ ਮਿਲੇਗੀ।
ਕਿੰਨੀਆਂ ਕੁ ਐਫ I ਆਰ ਜਿਹੜੀਆਂ ਰਜਿਸਟਰਡ ਹੋ ਚੁੱਕੀਆਂ ਸਰ?
ਤਾਂ ਤਕਰੀਬਨ ਪੰਦਰਾਂ ਤੋਂ ਵੀਹ ਜਿਹੜੀ ਐਫ ਆਈ ਆਰਸ ਨੇ, ਉਹ ਰਜਿਸਟਰ ਹੋਈਆਂ ਹੋਈਆਂ ਡਿਵੀਜ਼ਨ ਨੰਬਰ ਪੰਜ ਦੇ ਵਿੱਚ।
ਕੋਈ ਯਾਦ ਹੈ? ਠੀਕ।
ਠੀਕ ਠੀਕ ਹੈ।